ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਵੀਡੀਓ ਰਹੂਗੀ ਜੀ ਆਪਣੀ ਹੈਂਡਵਰਕ ਦੇ ਸੂਟ, ਬਹੁਤ ਹੀ ਪਿਆਰੇ ਜੇ ਆਪਾਂ ਨਵੇਂ ਨਵੇਂ ਜੇ ਡਿਜ਼ਾਈਨ ਲੈ ਕੇ ਆਏ ਆ, ਬਹੁਤ ਹੀ ਸੋਹਣੇ ਜੇ ਕਲਰ ਕੰਟਰਾਸਟ ਲੈ ਕੇ ਆਏ ਆ। ਇਹ ਤੁਹਾਨੂੰ ਦਿਖਾਉਣੇ ਆ ਜਿਹੜੇ ਪ੍ਰਾਈਸ ਤੇ ਸਕਰੀਨ ਤੇ ਜਿਹੜੇ ਪ੍ਰਾਈਸ ਸ਼ੋ ਹੋਣਗੇ, ਉਹ ਜੀ ਵਿਦਆਊਟ ਸਟਿਚਿੰਗ ਸ਼ੋ ਹੋਣਗੇ। ਸਟੱਫ ਇਨਕਲੂਡ ਹੋਊ, ਦੁਪੱਟਾ ਤੇ ਐਮਬ੍ਰੋਇਡਰੀ ਹੋਊਗੀ ਜੀ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ, ਕਿਸੇ ਵੀ ਸਟੱਫ ਤੇ ਰੈਡੀ ਕਰਾ ਸਕਦੇ ਹੋ। ਬਹੁਤ ਹੀ ਪਿਆਰੇ ਜਿਹੜੇ ਅੱਜ ਦੇ ਸੂਟ ਰਹਿਣਗੇ। ਬਾਕੀ ਜੇ ਤੁਸੀਂ ਰੈਡੀ ਕਰਾਉਣੇ ਹੁੰਦੇ ਆ ਸੂਟ ਤਾਂ ਆਪਣਾ ਪੇਮੈਂਟ ਮੋਡ ਹੈਗਾ ਜੀ। ਤੁਸੀਂ ਜਿਵੇਂ ਰੈਡੀ ਕਰਾਉਣੇ ਆ ਜਿਹੜੇ ਸੂਟ, ਉਹਨਾਂ ਦੀ ਹਾਫ ਪੇਮੈਂਟ ਕਰ ਸਕਦੇ ਹੋ ਪਹਿਲਾਂ। ਜਦੋਂ ਫੁੱਲ ਰੈਡੀ ਹੋ ਜਾਂਦਾ ਸੂਟ ਤਾਂ ਤੁਸੀਂ ਫੁੱਲ ਪੇਮੈਂਟ ਕਰ ਦਿੰਦੇ ਹੋ। ਕੋਰੀਅਰ ਕਰਨ ਤੋਂ ਪਹਿਲਾਂ ਤੁਸੀਂ ਫੁੱਲ ਪੇਮੈਂਟ ਹੈ ਜਿਹੜੀ ਉਹ ਕਰ ਸਕਦੇ ਹੋ। ਬਾਕੀ ਜਿਵੇਂ ਹਨਾ ਸੂਟ ਆਪਣੇ ਪ੍ਰਿੰਟਡ ਸੂਟਾਂ ਦੇ ਆਰਡਰ ਆਉਂਦੇ ਨੇ, ਉਹ ਰੈਡੀ ਕਰਨੇ ਹੁੰਦੇ ਨੇ, ਉਹ ਦੇਖੋ ਆਪਣੇ ਕੋਲੇ ਸਟੱਫ ਅਵੇਲੇਬਲ ਹੁੰਦਾ, ਜਸਟ ਸਟਿਚਿੰਗ ਰਹਿ ਜਾਂਦੀ ਹੈ ਤਾਂ ਤੁਸੀਂ ਆਪਾਂ ਉਹਨਾਂ ਦੀ ਜਿਹੜੀ ਫੁੱਲ ਪੇਮੈਂਟ ਕਰਾਉਣੀ ਆ। ਇਹ ਤੁਸੀਂ ਚੈੱਕ ਕਰ ਸਕਦੇ ਹੋ, ਇਸ ਤਰ੍ਹਾਂ ਨੈਕ ਬਣਿਆ ਹੋਇਆ ਹੈ, ਸਿਲਕ ਕਰੇਪ ਦੇ ਉੱਪਰ ਬਣਾਇਆ ਹੋਇਆ ਜੀ ਸੂਟ ਇਹ। ਇਸ ਤਰ੍ਹਾਂ ਨੈਕ ਬਣਿਆ ਹੋਇਆ ਹੈ ਤੇ ਬਾਜੂ ਦਾ ਕੰਮ ਆ ਗਿਆ ਜੀ। ਫਿਨਿਸ਼ਿੰਗ ਪੱਟੀ ਨਾਲ ਜਿਹੜੀ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ ਇਸ ਤਰ੍ਹਾਂ ਦੀ, ਇਸ ਤਰ੍ਹਾਂ ਦਾ ਕੰਮ ਹੋਇਆ ਹੋਇਆ ਜੀ ਪੌਂਚ ਤੇ ਸਲੀਵਸ ਤੇ। ਤੇ ਸੇਮ ਦੇਖੋ ਇਸ ਤਰ੍ਹਾਂ ਦੀ ਫਿਨਿਸ਼ਿੰਗ ਪੱਟੀ ਦਿੱਤੀ ਗਈ ਹੈ ਸਾਰੇ ਘੇਰ ਤੇ, ਘੇਰੇ ਤੇ ਵੀ ਇਸ ਤਰ੍ਹਾਂ ਦੀ ਵੇਲ ਦਿੱਤੀ ਗਈ ਹੈ। ਸਾਰੇ 'ਚ ਇਸ ਤਰ੍ਹਾਂ ਬੂਟੀਆਂ ਪਾਈਆਂ ਗਈਆਂ ਨੇ ਤੇ ਬਾਜੂ ਤੇ ਵੀ ਤੁਹਾਨੂੰ ਬੂਟੀਆਂ ਦਾ ਕੰਮ ਮਿਲੂਗਾ। ਬਹੁਤ ਸੋਹਣਾ ਬਣਿਆ ਜੀ ਸੂਟ। ਇਹਨਾਂ ਦਾ ਜਿਹੜਾ ਕੰਟਰਾਸਟ ਸੀ, ਉਹ ਕਹਿੰਦੇ ਸਾਨੂੰ ਮੈਰੂਨ ਟੱਚ ਚਾਹੀਦਾ, ਮੈਰੂਨ ਨਾਲ ਜਿਹੜਾ ਦੁਪੱਟਾ ਮੈਰੂਨ ਚਾਹੀਦਾ, ਤਾਂ ਆਪਾਂ ਤੇ ਥੋੜਾ ਜਿਹੜਾ ਫਿਨਿਸ਼ਿੰਗ ਪੱਟੀ ਦਾ ਕਲਰ ਮੈਰੂਨ ਰੱਖਿਆ ਤੇ ਇਹਦਾ ਬਹੁਤ ਹੀ ਸੋਹਣਾ ਇਹਦਾ ਪੌਂਚਿਆਂ ਤੇ ਕੰਮ ਆਊਗਾ ਇਸ ਤਰ੍ਹਾਂ ਦਾ। ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ। ਪੌਂਚਿਆਂ ਨੂੰ ਵੀ ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਜੇ ਤੁਸੀਂ ਪਲਾਜ਼ੋ ਵਗੈਰਾ ਤੇ ਕਰਾਉਂਗੇ, ਉਹ ਵੀ ਬਹੁਤ ਵਧੀਆ ਬਣੂ। ਇਹ ਆਪਾਂ ਨੇ ਸਟ੍ਰੇਟ ਸਲਵਾਰ ਬਣਾਈ ਆ ਤੇ ਬਹੁਤ ਹੀ ਸ਼ਾਨਦਾਰ ਇਹਦਾ ਦੁਪੱਟਾ ਰੈਡੀ ਹੋਇਆ ਇਸ ਤਰ੍ਹਾਂ ਦਾ। ਉਹਨਾਂ ਦੀ ਚੋਇਸ ਸੀ ਕਿ ਥੋੜਾ ਚੌੜਾ ਗੋਟਾ ਲਾਇਓ ਦੁਪੱਟੇ ਤੇ, ਤੇ ਵਧੀਆ ਜਿਹੜਾ ਕਲੀਆਂ ਪਾ ਕੇ ਆ ਛਟੀਆਂ ਪਾ ਕੇ ਡਿਜ਼ਾਈਨ ਕਰਨਾ ਦੁਪੱਟੇ ਨੂੰ ਇਸ ਤਰ੍ਹਾਂ। ਬਹੁਤ ਹੀ ਸੋਹਣਾ ਦੁਪੱਟਾ ਰੈਡੀ ਹੋਇਆ ਜੀ ਇਹਦਾ, ਇਸ ਤਰ੍ਹਾਂ ਦਾ ਗੋਟਾ ਲਾਇਆ ਗਿਆ।
ਨੈਕਸਟ ਸੂਟ ਹੈ ਜਿਹੜਾ ਆਪਣਾ, ਉਹ ਆਪਾਂ ਵੈਲਵਟ ਤੇ ਬਣਾਇਆ। ਬਹੁਤ ਹੀ ਵਧੀਆ ਕੁਆਲਿਟੀ ਦੀ ਵੈਲਵਟ ਲਾਈ ਹੈ, ਕੋਈ ਨਾਰਮਲ ਜਿਹੀ ਆਪਾਂ ਵੈਲਵਟ ਨਹੀਂ ਲਾਈ। ਬਹੁਤ ਸੋਹਣੀ ਵੈਲਵਟ ਹੈ। ਦੇਖੋ, ਇਹ ਨੈਕ ਬਣਿਆ ਹੋਇਆ ਇਸਦਾ, ਇਹ ਬਾਜੂ ਦਾ ਕੰਮ ਆ ਗਿਆ ਸੀ ਇਸ ਤਰ੍ਹਾਂ ਦਾ ਬਾਜੂ। ਇਹ ਜੀ ਨੇਵੀ ਬਲੂ ਕਲਰ ਹੈ, ਇਸ ਤੇ ਸਕਾਈ ਕਲਰ ਦਾ ਆਪਾਂ ਨੇ ਕੰਟਰਾਸਟ ਰੱਖਿਆ, ਪੈਚ ਲਗਾ ਕੇ ਐਮਬ੍ਰੋਇਡਰੀ ਕੀਤੀ ਗਈ ਹੈ। ਬਹੁਤ ਹੀ ਜ਼ਿਆਦਾ ਸਾਫ਼ ਕੰਮ ਹੈ ਜਿਹੜਾ ਐਮਬ੍ਰੋਇਡਰੀ ਦਾ ਕੀਤਾ ਗਿਆ। ਇਸ ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ। ਪੌਂਚਿਆਂ ਦਾ ਕੰਮ ਤੁਹਾਨੂੰ ਇਸ ਤਰ੍ਹਾਂ ਦਾ ਮਿਲੂਗਾ, ਜਿਵੇਂ ਬਾਜੂ ਤੇ ਕੰਮ ਹੋਇਆ ਸੇਮ ਆਪਣਾ ਪੌਂਚਿਆਂ ਤੇ ਕੰਮ ਹੋਇਆ। ਤੇ ਇਸ ਨੂੰ ਵੀ ਹਨਾ ਪਾਈਪਿੰਗ ਦਿੱਤੀ ਗਈ ਹੈ। ਜਿਹੜੀ ਸ਼ਰਟ ਦੇ ਉੱਪਰ ਹੈ, ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਸ਼ੋ ਕੀਤੀ ਹੈ, ਕਿਉਂਕਿ ਨੀਚੇ ਬਾਟਮ ਨੀਚੇ ਤਾਂ ਫਿਨਿਸ਼ਿੰਗ ਪੱਟੀ ਹੈ ਜਿਹੜੀ ਸ਼ੋ ਨਹੀਂ ਸੀ ਹੋਣੀ, ਆਪਾਂ ਜਿਹੜੀ ਉਹਨੂੰ ਗੁੰਮ ਪਾਈਪਿੰਗ ਦੀ ਤਰ੍ਹਾਂ ਲਾਤੀ ਹੈ ਸਲਵਾਰ ਤੇ। ਸੂਟ ਤੇ ਆਪਾਂ ਫਿਨਿਸ਼ਿੰਗ ਪੱਟੀ ਸ਼ੋ ਕੀਤੀ ਹੈ ਜੀ। ਲਓ ਜੀ, ਬਹੁਤ ਸੋਹਣੀ ਲੁੱਕ ਦੇ ਰਿਹਾ ਜੀ ਸੂਟ। ਇਹਦਾ ਦੁਪੱਟਾ ਵੀ ਬਹੁਤ ਸੋਹਣਾ ਰੈਡੀ ਕੀਤਾ ਆਪਾਂ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ ਜੀ ਆਪਾਂ। ਇਸ ਤਰ੍ਹਾਂ ਦਾ ਗੋਟਾ ਲਾਇਆ ਗਿਆ ਇਸ ਤੇ। ਇਸ ਨੂੰ ਵੀ ਤੁਸੀਂ ਕਿਸੇ ਕਲਰ ਕੰਟਰਾਸਟ 'ਚ, ਜੇ ਕੋਈ ਸਿੰਥੈਟਿਕ ਹੋਰ ਸਟੱਫ 'ਚ ਰੈਡੀ ਕਰਾਉਣਾ, ਉਹ 'ਚ ਵੀ ਬਹੁਤ ਸੋਹਣਾ ਬਣੂਗਾ ਜੀ ਸੂਟ। ਬਾਕੀ ਆਪਣਾ ਇਹ ਚਨੌਨ ਤੇ ਜਿਵੇਂ ਕਈ ਕਸਟਮਰ ਨੇ ਲਾਈਟ weight ਜਾਂ ਸਟੱਫ ਮੰਗ ਲੈਂਦੇ ਨੇ ਵੀ ਹਲਕਾ ਹਲਕਾ ਜਿਹਾ ਵਰਕ ਹੋਵੇ, ਉਹਨਾਂ ਲਈ ਬਹੁਤ ਸੋਹਣਾ ਇਹ ਵਰਕ। ਆਪਣੇ ਕੋਲੇ ਰਾਣੀ ਕਲਰ ਤੇ ਬਣ ਕੇ ਗਿਆ ਸੀ ਇਸ ਵਾਲਾ, ਤੁਸੀਂ ਚੈੱਕ ਕਰ ਸਕਦੇ ਹੋ। ਸਾਰੇ 'ਚ ਬੂਟੀਆਂ ਪਾਈਆਂ ਗਈਆਂ ਨੇ, ਛੋਟੀਆਂ ਵੱਡੀਆਂ, ਇਸ ਤਰ੍ਹਾਂ ਦੀਆਂ ਬੂਟੀਆਂ ਪਾਈਆਂ ਗਈਆਂ ਨੇ। ਤੇ ਬੂਟੀਆਂ ਦਾ ਕੰਮ ਤੁਹਾਨੂੰ ਬਾਜੂ ਤੇ ਵੀ ਮਿਲੂਗਾ। ਇਸ ਤਰ੍ਹਾਂ ਦੋ ਦੋ ਬੂਟੇ ਨੇ ਜਿਹੜੇ ਬਾਜੂ ਤੇ ਪਾਏ ਗਏ ਨੇ। ਜਿਹੜਾ ਆਪਾਂ ਪਹਿਲਾਂ ਸੂਟ ਬਣਾਇਆ ਸੀ ਰਾਣੀ, ਉਸ 'ਚ ਪੌਂਚਿਆਂ ਤੇ ਵੀ ਕਾਫੀ ਵਰਕ ਸੀ, ਉਹ ਇਹਨਾਂ ਨੇ ਸਕਿਪ ਕਰਾਤਾ ਕਿਉਂਕਿ ਇਹਨਾਂ ਨੂੰ ਲਾਈਟ ਜਿਹਾ ਸਟੱਫ, ਲਾਈਟ ਜਿਹਾ ਜਿਹੜਾ ਵਰਕ ਚਾਹੀਦਾ ਸੀਗਾ। ਇਹਨਾਂ ਦਾ ਆਪਾਂ ਚਨੌਨ ਦਾ ਸਟੱਫ ਹੈ, ਚਨੌਨ ਦਾ ਦੁਪੱਟਾ ਰੱਖਣਾ, ਚਨੌਨ ਦੀ ਸ਼ਰਟ ਤੇ ਨਾਲ ਆਪਾਂ ਆਫ ਵਾਈਟ ਬਾਟਮ ਲਾਉਣੀ ਆ। ਬਹੁਤ ਹੀ ਪਿਆਰਾ ਬਣੂਗਾ ਜੀ ਸੂਟ ਇਹ ਵੀ। ਬਾਕੀ ਅੱਗੇ ਤੁਸੀਂ ਚੈੱਕ ਕਰ ਸਕਦੇ ਹੋ, ਆਪਣੀ ਖੀਨ ਖਾਬ ਦੀ ਸ਼ਰਟ ਰਹੂਗੀ। ਇਸ ਸਟੱਫ ਨਾਲ ਆਪਾਂ ਬਾਟਮ ਰੈਡੀ ਕੀਤੀ ਆ।
ਇਹ ਦੇਖ ਸਕਦੇ ਹੋ ਤੁਸੀਂ, ਇਹ ਆ ਗਿਆ ਜੀ ਪੌਂਚਿਆਂ ਦਾ ਕੰਮ। ਇਹ ਕੋਈ ਐਵੇਂ ਨਹੀਂ ਹੈ ਨਾ ਵੀ ਅੱਠ ਦਸ ਇੰਚ ਤੇ ਨਹੀਂ ਵਰਕ ਹੋਇਆ ਹੋਇਆ, ਜਿੰਨੀ ਆਪਣੀ ਸਲਵਾਰ ਸ਼ੋ ਹੋਊਗੀ ਸ਼ਰਟ ਤੋਂ ਨੀਚੇ ਸਾਰੀ ਤੇ ਆਪਾਂ ਨੂੰ ਇਸ ਤਰ੍ਹਾਂ ਦਾ ਹੈਂਡ ਵਰਕ ਦਾ ਕੰਮ ਮਿਲੂਗਾ। ਦੋਵੇਂ ਪੌਂਚੇ ਇਸੇ ਤਰ੍ਹਾਂ ਬਣਾਏ ਗਏ ਨੇ। ਸੈਕਿੰਡ ਪੌਂਚੇ ਦਾ ਕੰਮ ਵੀ ਇਸ ਤਰ੍ਹਾਂ ਆ ਗਿਆ। ਜੇ ਤੁਸੀਂ ਹਨਾ ਮੇਜ਼ਰਮੈਂਟ ਤੁਹਾਨੂੰ ਆਪਾਂ ਅਲੱਗ ਤੋਂ ਦੱਸ ਸਕਦੇ ਹਾਂ ਵੀ ਇਹਦੀ ਕਿੰਨੀ ਮੇਜ਼ਰਮੈਂਟ ਰਹੂਗੀ ਇਹਦੀ। ਬਹੁਤ ਹੀ ਪਿਆਰਾ ਵਰਕ ਹੋਇਆ ਜੀ। ਖੀਨ ਖਾਬ ਦੀ ਸ਼ਰਟ ਨਾਲ ਆਪਾਂ ਨੇ ਆਰੀ ਵਰਕ ਦੇ ਵੀ ਪੌਂਚੇ ਡਿਜ਼ਾਈਨ ਕੀਤੇ ਨੇ ਕਈਆਂ ਦੇ, ਹੈਂਡ ਵਰਕ ਦੇ ਵੀ। ਹੈਂਡ ਵਰਕ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ, ਪੂਰਾ ਪਾਰਟੀ ਵੇਅਰ ਸੂਟ ਬਣ ਜਾਂਦਾ ਜੀ। ਤੁਹਾਨੂੰ ਜਿਹੜੇ ਅੱਜ ਦੇ ਡਿਜ਼ਾਈਨ ਦਿਖਾਏ ਨੇ, ਜਿਨ੍ਹਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਕੋਈ ਕਲਰ ਕੰਟਰਾਸਟ ਪਸੰਦ ਆਉਂਦਾ, ਉਹਨੂੰ ਤੁਸੀਂ ਕਿਸੇ ਵੀ ਤਰ੍ਹਾਂ ਆਪਣੀ ਚੋਇਸ ਅਕੋਰਡਿੰਗ ਕਸਟਮਾਈਜ਼ ਕਰਾ ਸਕਦੇ ਹੋ। ਜੇ ਤੁਸੀਂ ਸਾਨੂੰ ਆਰਡਰ ਦੇਣਾ ਤਾਂ ਡਿਸਕ੍ਰਿਪਸ਼ਨ ਬਾਕਸ 'ਚ WhatsApp link show ਹੋ ਰਿਹਾ, ਤੁਸੀਂ ਸਾਨੂੰ ਸਿੱਧਾ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਉੱਥੇ ਸੈਂਡ ਕਰ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ।